ਉਸ ਅਵਸਥਾ 'ਚ ਕੋਈ ਹੋਊਗਾ, ਜਾਊਗਾ, ਸੁਣ ਜੂ। ਉੱਥੇ ਤੱਕ ਪਹੁੰਚਣ ਦੀ ਗੱਲ ਸਾਨੂੰ ਕਿਵੇਂ ਸੁਣੀ, ਅਸੀਂ ਉਸ ਅਵਸਥਾ ਨੂੰ ਕਿਵੇਂ ਪ੍ਰਾਪਤ ਕੀਤਾ, ਇਹ ਵੀ ਗਿਆਨ ਹੈ, ਇਹ ਵੀ ਗਿਆਨ, ਇਹ ਗੁਰਬਾਣੀ 'ਚ ਗਿਆਨ। ਮੈਂ ਇੱਥੇ ਤੱਕ ਕਿਵੇਂ ਪਹੁੰਚਿਆ, ਫਿਰ ਇੱਥੇ ਪਹੁੰਚ ਕੇ ਵੀ ਮੇਰੇ 'ਚ ਕੀ ਔਕੜ ਆਈ, ਫਿਰ ਕਿਵੇਂ ਸੁਣੀ, ਇਹ ਸਾਰਾ ਬਿਆਨ ਹੈ ਗੁਰਬਾਣੀ 'ਚ।
ਸ੍ਰੀ ਭਗਉਤੀ ਜੀ ਸਹਾਇ।
ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਭਗਉਤੀ ਕਹਿੰਦੇ ਨੇ, ਸ੍ਰੀ ਭਗਉਤੀ ਤਾਂ ਭਗਤੀ ਹੈ, ਭਗਉਤੀ ਤਾਂ ਭਗਤੀ ਨੂੰ ਕਹਿੰਦੇ ਨੇ। ਭਗਤੀ ਕੀ ਹੈ? ਭਗਤੀ ਗੁਰਮਤਿ ਹੈ, ਭਗਤੀ ਗੁਰਮਤਿ ਹੈ। ਇਹ ਗੁਰਮਤਿ ਨੇ ਸਹਾਈ ਹੁਣ। ਗੁਰੂ ਕੁਝ ਨਹੀਂ ਕਰਦਾ, ਗੁਰੂ ਨੇ ਗੁਰਮਤਿ ਭੇਜੀ ਹੈ ਸਹਾਈ ਕਰਨ ਵਾਸਤੇ, ਇਥੋਂ ਕੱਢਣ ਵਾਸਤੇ। ਇਹ ਕੀ ਹੈ? ਗੁਰਮਤਿ ਕੀ ਹੈ? ਇਹ ਬਾਪ ਜਿਹੜਾ ਬੀਠਲ ਹੈ ਨਾ, ਬੀਠਲ, ਬਾਪ ਬੀਠਲ, ਉਹਦੀ ਬਾਂਹ ਹੈ ਇਹ, ਉਹਦੀ ਬਾਂਹ ਇਹੀ ਹੈ, ਗੁਰਮਤਿ ਹੀ ਹੈ। ਹੁਕਮ ਹਾਥ, ਕਾਲ ਕਲਮ, ਕਾਲ ਵੀ ਇਹੀ ਹੈ, ਕਲਮ ਵੀ ਇਹੀ ਹੈ, ਹੁਕਮ ਵੀ ਇਹੀ ਹੈ, ਹੱਥ ਵੀ ਇਹੀ ਹੈ, ਬਾਂਹ ਵੀ ਇਹੀ ਹੈ। ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕੈ।
ਮੇਟ ਸਕਾ।
ਜੇ ਕਿਸੇ ਨੂੰ ਹੱਥ ਪਾ ਕੇ ਕੱਢਣਾ ਚਾਹੇ, ਉਹਦੇ ਹੱਥ ਨੂੰ ਕੋਈ ਨਹੀਂ ਰੋਕ ਸਕਦਾ, ਕੋਈ ਨਹੀਂ ਕੱਟ ਸਕਦਾ, ਕੋਈ ਵਿੱਚ ਉਹਨੂੰ ਦਖਲ ਨਹੀਂ ਦੇ ਸਕਦਾ, ਜਿਹਨੂੰ ਮਰਜ਼ੀ ਕੱਢ ਲਵੇ ਉਹ। ਕਹੋ ਕੌਣ ਮੇਟ ਸਕੈ। ਉਹ ਹੱਥ ਪਾਉਂਦਾ ਹੋਵੇ ਕਿਸੇ ਨੂੰ ਕੱਢਣ ਵਾਸਤੇ, ਉਹਦੇ ਹੱਥ ਨੂੰ ਕੋਈ ਪਿੱਛੇ ਕਰ ਦੂਗਾ, ਮਿਟਾ ਦੂਗਾ। ਵਾਹਿਗੁਰੂ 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 ਉੱਥੇ ਹੀ ਹੈ ਵਾਹਿਗੁਰੂ।
ਸ੍ਰੀ ਭਗਉਤੀ ਜੀ ਸਹਾਇ।
ਇਹੀ ਵਾਹਿਗੁਰੂ ਦੀ ਜਿਹੜੀ ਹੈ ਨਾ ਖੁਲਾਸਾ ਉੱਥੇ ਹੈ, ਆਦ ਵਿੱਚ ਹੈ। ਭਗਉਤੀ ਕੀ ਹੈ? ਭਗਉਤੀ ਭਗਤੀ ਹੈ। ਭਗਤ ਕਾ ਰੰਗ ਹੈ, ਜਿਹੜਾ ਭਗਤ ਨੂੰ ਰੰਗ ਚੜ੍ਹਦਾ ਨਾਮ ਦਾ, ਉਹੀ ਤਾਂ ਭਗਉਤੀ ਹੈ। ਇਹ ਨਾਮ ਹੈ ਭਗਉਤੀ ਹੈ, ਭਗਤੀ ਹੈ ਚਾਹੇ ਨਾਮ ਹੈ। ਗੁਰਮਤਿ ਦੀ ਸਹਾਇਤਾ ਮੰਗੀ ਹੈ ਦਸਮ ਪਾਤਸ਼ਾਹ ਨੇ। ਮਨ ਨੂੰ ਜਿੱਤਣ ਵਾਸਤੇ ਗੁਰਮਤਿ ਦੀ ਖੜਗ ਮੰਗੀ ਹੈ। ਧਰਮ ਯੁੱਧ ਵਾਸਤੇ ਵੀ ਗਿਆਨ ਖੜਗ ਦੀ ਲੋੜ ਹੁੰਦੀ ਹੈ। ਜੇ ਧਰਮ ਚਰਚਾ ਕਰਨੀ ਹੋਵੇ ਗਿਆਨ ਖੜਗ ਬਿਨਾਂ ਨਹੀਂ ਹੁੰਦੀ। ਮਨ ਜਿੱਤਣਾ ਕਿਸੇ ਦਾ ਹੋਇਆ, ਆਪਣਾ ਜਿੱਤਣਾ ਚਾਹੇ ਦੂਏ ਦਾ ਜਿੱਤਣਾ। ਦੂਏ ਨੂੰ ਤਾਂ ਸਮਝਾਉਣਾ ਹੁੰਦਾ, ਦੂਏ ਦਾ ਮਨ ਜਿੱਤ ਨਹੀਂ ਹੁੰਦਾ ਹੁੰਦਾ। ਜਿੱਤ ਹੁੰਦਾ ਆਪਣਾ ਮਨ, ਦੂਏ ਨੂੰ ਸਮਝਾਈਦਾ ਵੀ ਜੇ ਤੈਂ ਜਿੱਤਣਾ ਐ ਜਿੱਤ ਲੈ। ਜੇ ਇੱਛਾ ਹੋਵੇ ਉਹਦੀ ਜਿੱਤਣ ਦੀ ਜਿੱਤ ਲੂਗਾ, ਜੇ ਉਹਦੀ ਇੱਛਾ ਨਾ ਹੋਵੇ ਨਾ ਜਿੱਤੇ, ਆਪਾਂ ਨੂੰ ਉਹਦਾ ਕੀ ਹੈ? ਉਹਦਾ ਨਫਾ ਨੁਕਸਾਨ ਤਾਂ ਉਸੇ ਨੂੰ ਹੈ। ਇਸ ਕਰਕੇ ਗੁਰਬਾਣੀ ਤਾਂ ਉਪਦੇਸ਼ ਕਰਦੀ ਹੈ, ਛੁੱਟਣ ਕੀ ਵਿਧੀ ਦੱਸਦੀ ਹੈ। ਜਿਹਨੇ ਛੁੱਟਣਾ ਛੁੱਟ ਜਾਓ, ਨਹੀਂ ਛੁੱਟਣਾ ਉਹਦੀ ਮਰਜ਼ੀ।
ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਸਹਾਈ ਹੋਵੇ ਮੇਰੀ, ਮੇਰੀ ਮਦਦ ਕਰੇ। ਇਹਦਾ ਮਤਲਬ ਇਹ ਹੈ ਮੈਨੂੰ ਭਗਉਤੀ ਦੀ ਲੋੜ ਹੈ, ਮੈਨੂੰ ਬੁੱਧੀ ਦੀ ਲੋੜ ਹੈ।
ਚੰਡੀ
ਕਿਉਂ ਗ੍ਰੰਥ ਰਚਣ ਦੇ ਵਿੱਚ ਬੁੱਧੀ ਦੀ ਲੋੜ ਪੈਣੀ ਹੈ, ਸਰੀਰਕ ਬਲ ਦੀ ਲੋੜ ਨਹੀਂ ਪੈਣੀ। ਸਰਸਵਤੀ ਨੂੰ ਕਿਉਂ ਧਿਆਉਂਦੇ ਨੇ ਗਾਉਣ ਵਾਲੇ, ਲਿਖਣ ਵਾਲੇ? ਓਏ ਉਹ ਸਰਸਵਤੀ ਵੀ ਇਹਦਾ ਹੀ ਨਾਮ ਹੈ, ਗੁਰਮਤਿ ਦਾ ਹੀ ਨਾਮ ਹੈ। ਇਹਨਾਂ ਨੇ ਹੁਣ ਅਸਲ 'ਚ ਗੱਲ ਇੱਕੋ ਹੀ ਸੀ। ਸਾਡੇ ਵੀ ਗੱਲ ਤਾਂ ਜਿਹੜੀ ਲਿਖੀ ਹੋਈ ਹੈ ਉਹਦਾ ਪ੍ਰਚਾਰ ਹੋ ਰਿਹਾ ਹੈ। ਇੰਨੀਆਂ ਕਿਤਾਬਾਂ ਲਿਖ ਮਾਰੀਆਂ ਇਹਨਾਂ ਨੇ, ਟੀਕੇ ਲਿਖ ਮਾਰੇ, ਸਾਰੇ ਹੀ ਗਲਤ। ਜੇ ਉਹਨੂੰ ਠੀਕ ਮੰਨ ਲਈਏ ਗੁਰਮਤਿ ਤਾਂ ਪਾਸੇ ਹੋ ਗਈ। ਫਿਰ ਗੁਰਮਤਿ ਦੀ ਵਿਚਾਰਧਾਰਾ ਤਾਂ ਪਾਸੇ ਹੀ ਕੱਢੀ ਪਈ ਹੈ ਸਾਰੀ। ਉਹ ਐਵੇਂ ਉਹਨਾਂ ਤੇ ਪਾਸੇ ਨਿਕਲ ਗਈ ਸੀ, ਉਹਨਾਂ ਤੇ ਨਿਕਲ ਜਾਂਦੀ ਹੁੰਦੀ ਹੈ ਪਾਸੇ। ਖੈਰ ਪੰਡਤ ਨੇ ਤਾਂ ਜਾਣ ਬੁੱਝ ਕੇ ਕੱਢਤੀ ਸੀ ਉਦੋਂ ਪਾਸੇ, ਜਾਣ ਬੁੱਝ ਕੇ ਰਾਜੇ ਨੇ ਕਢਵਾਤੀ ਸੀ ਨਾ, ਸਰਕਾਰ ਨੇ ਕਢਾਤੀ ਸੀ, ਜਾਣ ਬੁੱਝ ਕੇ ਪਾਸੇ ਕਰਤੀ ਸੀ। ਰਾਜੇ ਦੇ ਉੱਤੇ ਹਾਵੀ ਹੁੰਦੇ ਸੀ ਨਾ ਭਗਤ, ਰਾਜੇ ਦੁਖੀ ਸੀ ਭਗਤਾਂ ਤੋਂ। ਉਹਨਾਂ ਨੇ ਕਿਹਾ ਇਹ ਇਹਨਾਂ ਨੂੰ ਖਤਮ ਕਰੋ। ਜਿਵੇਂ ਰਣਜੀਤ ਸਿੰਘ ਦੁਖੀ ਹੋਇਆ, ਉਹਨੇ ਕਿਹਾ ਇਹ ਨਿਹੰਗ ਸਿੰਘਾਂ ਨੂੰ ਖੁੱਡੇ ਲਾਈਨ ਲਾਓ, ਇਹਨਾਂ ਨੇ ਤਾਂ ਆਪਾਂ ਨੂੰ ਜਿਉਣ ਨਹੀਂ ਦੇਣਾ, ਇਹਨਾਂ ਨੇ ਤਾਂ ਮਨਮਾਨੀਆਂ ਕਰ ਨਹੀਂ ਦੇਣੀਆਂ। ਇਹ ਤਾਂ ਕਹਿਣਗੇ ਗੁਰੂ ਦੀ ਮੱਤ ਨਾਲ ਚੱਲੋ, ਇਹਨਾਂ ਨੂੰ ਪਾਸੇ ਕਰੋ। ਪਾਸੇ ਕਰਤਾ ਉਹਨਾਂ ਨੂੰ। ਗੁਰਦੁਆਰਿਆਂ 'ਚੋਂ ਵੀ ਪਾਸੇ ਹੋ ਗਏ, ਉਹ ਆਪੇ ਹੋ ਗਏ ਫਿਰ ਵੀ ਹੁਣ ਆਪਾਂ ਨੂੰ ਨਹੀਂ ਕੋਈ ਫਾਇਦਾ ਦੁਬਾਰਾ ਗੁਰਦੁਆਰਿਆਂ 'ਚ ਨੂੰ। ਇਹਨਾਂ ਨੂੰ ਡੰਜ ਲਾ ਲੈਣ ਦਿਓ, ਲਾ ਲੈਣ ਦਿਓ ਚਾਓ ਸਾਰਿਆਂ ਨੂੰ। ਪਤਾ ਤਾਂ ਹੈਗੇ ਉਲਟੇ ਰਸਤੇ ਨੇ। ਕਦ ਕੁ ਤੱਕ ਚੱਲੂ ਗੱਡੀ, ਖੜ ਗਈ ਆ ਕੇ, ਪਤਾ ਹੀ ਹੁੰਦਾ। ਜਦੋਂ ਕੋਈ ਗੱਡੀ ਖਰਾਬ ਹੋਣ ਲੱਗ ਜਾਂਦੀ ਹੈ ਰੋਜ਼, ਫਿਰ ਉਹਨੂੰ ਖੁੱਡੇ ਲਾਈਨ ਲਾਉਣਾ ਹੀ ਪੈਂਦਾ। ਫਿਰ ਕੀ ਕਰੂ ਆਦਮੀ? ਅਗਲਾ ਕਹਿੰਦਾ ਭਾਈ ਨਵੀਂ ਲੈ ਲਓ ਹੁਣ, ਇਹ ਤਾਂ ਪੈਸੇ ਜ਼ਿਆਦਾ ਖਾਂਦੀ ਹੈ। ਆਪੇ ਖੁੱਡੇ ਲਾਈਨ ਲਾ ਦੇਣਗੇ ਲੋਕ ਇਹਨਾਂ ਨੂੰ, ਜੇ ਉਹਨਾਂ ਨੂੰ ਕੁਝ ਮਿਲਦਾ ਹੀ ਨਹੀਂ ਉੱਥੋਂ। ਗੁਰਦੁਆਰੇ ਛੱਡ ਕੇ ਲੋਕ ਜਾਂਦੇ ਤਾਂ ਉੱਦਾਂ ਹੀ ਨੇ, ਹੋਰ ਕੰਮ ਜਾਂਦੇ ਨੇ, ਉਹ ਮਿਊਜ਼ੀਅਮ ਦੇ ਵਿੱਚ ਵੀ ਜਾਂਦੇ ਨੇ। ਮਨਾਲੀ ਲੋਕ ਫਿਰਦੇ ਨੇ ਤੁਰੇ, ਆਗਰੇ ਜਾਂਦੇ ਨੇ, ਇਹ ਵੀ ਇੱਥੇ ਚਲੇ ਜਾਂਦੇ ਨੇ। ਨਿਆਣਿਆਂ ਨੂੰ ਲੈ ਜਾਂਦੇ ਨੇ ਬੱਸਾਂ ਭਰ ਕੇ, ਚਲੋ ਤੁਹਾਨੂੰ ਗੋਲਡਨ ਟੈਂਪਲ ਦਿਖਾ ਕੇ ਲਿਆਈਏ। ਹੋਰ ਉੱਥੇ ਜਾਂਦੇ ਨੇ ਕੋਈ ਸਿੱਖਿਆ ਲੈਣ, ਸਿੱਖਿਆ ਲੈਣ ਉੱਥੇ ਕੋਈ ਨਹੀਂ ਜਾਂਦਾ ਹੈ, ਨਾ ਉੱਥੇ ਸਿੱਖਿਆ ਹੈ। ਗੁਰੂ ਦੀ ਸਿੱਖਿਆ ਲੈਣ, ਗੁਰਮਤਿ ਲੈਣ ਉੱਥੇ ਕੋਈ ਨਹੀਂ ਜਾਂਦਾ, ਨਾ ਕੋਈ ਦੇਣ ਵਾਲਾ ਨਾ ਕੋਈ ਲੈਣ ਵਾਲਾ ਉੱਥੇ। ਉਹ ਤਾਂ ਗੱਲ ਹੀ ਨਹੀਂ, ਜਿਹੜੀ ਗੱਲ ਵਾਸਤੇ ਉਹ ਚੀਜ਼ ਬਣਾਈ ਸੀ ਉਹ ਤਾਂ ਖਤਮ ਹੋ ਗਈ ਉਹ ਗੱਲ, ਉਹਦਾ ਭੋਗ ਪੈ ਗਿਆ।
ਉਹ ਰਾਗੀ ਰੱਖੇ ਨੇ ਕੀਰਤਨ ਵਾਲੇ, ਉਹ ਆਪਣੇ ਕੀਰਤਨ ਕਰੀ ਜਾਂਦੇ ਨੇ, ਜੋ ਵੀ ਹੈ ਗੁਰਬਾਣੀ ਦਾ ਗਾਇਨ ਕਰੀ ਜਾਂਦੇ ਨੇ। ਤਨਖਾਹ ਉਹਨਾਂ ਨੂੰ ਮਿਲਦੀ ਹੈ, ਜਿਹੋ ਜਿਹਾ ਉਹਨਾਂ ਤੇ ਹੁੰਦਾ ਕਰੀ ਜਾਂਦੇ ਨੇ। ਹਾਂਜੀ।
ਚੰਡੀ ਚਰਿੱਤਰ ਉਕਤ ਬਿਲਾਸ ਅਧਿਆਇ ਪਹਿਲਾ, ਮਧੂ ਕੈਟਭ ਦੈਂਤਾਂ ਦਾ ਕਤਲ। ਸਵਈਆ।
ਇਹ ਜਿਹੜਾ ਚੰਡੀ ਚਰਿੱਤਰ ਹੈ, ਉਹਦੀ ਗੱਲਬਾਤ ਹੈ, ਇਹ ਬਿਲਾਸ ਹੁੰਦਾ ਗੱਲਬਾਤ, ਬ੍ਰਿਤਾਂਤ, ਬ੍ਰਿਤਾਂਤ ਉਕਤ ਬਿਲਾਸ। ਮਧੂ ਕੈਟਭ ਦੈਂਤ ਨੇ ਦੋ, ਦੈਂਤ ਨਹੀਂ ਅਸਲ ਦੇ ਮਧੂ ਕੈਟਭ, ਇੱਕ ਮਧੂ ਹੈ, ਇੱਕ ਕੀਟਭ ਹੈ। ਕੈਟਭ ਵੀ ਉਹ ਤੋਂ ਹੀ ਬਣਿਆ ਹੈ, ਕੀਟਭ ਤੋਂ ਕੈਟਭ ਬਣਿਆ ਹੋਇਆ। ਕੈਟਭ ਕੌਣ ਹੁੰਦਾ? ਕੈਟਭ ਹੁੰਦਾ ਜਿਹੜਾ ਸਰੀਰ ਵਿੱਚ ਹੈ ਕੀੜਾ, ਕੀਟ ਜਿਹਨੂੰ ਕਹਿੰਦੇ ਨੇ। ਮਧੂ ਕੌਣ ਹੈ? ਮਧੂ ਸੱਚ ਨਾਲ ਜੁੜਿਆ ਹੋਇਆ, ਕੈਟਭ ਮਾਇਆ ਨਾਲ ਜੁੜਿਆ ਹੋਇਆ। ਇੱਕੋ ਹੀ ਅਸਲ, ਦੋ ਨਹੀਂ ਹੁਣ। ਇਹ ਜੋਤ ਦੀ ਗੱਲ ਹੈ, ਜਾਤ ਦੀ ਨਹੀਂ ਹੈ। ਜੇ ਤਾਂ ਹੁੰਦੀ ਚੰਡੀ ਜਨਾਨੀ ਜਿਵੇਂ ਇਹ ਮੰਨਦੇ ਨੇ, ਫੇਰ ਤਾਂ ਹੁੰਦੇ ਰਾਖਸ਼ ਆਦਮੀ। ਜੇ ਅਸੀਂ ਆਦਮੀ ਮੰਨ ਲਿਆ ਤਾਂ ਲੜਾਈ ਦੂਏ ਪਾਸੇ ਚਲੀ ਜਾਊਗੀ। ਆਦਮੀ ਇੱਥੇ ਕੋਈ ਨਹੀਂ ਹੈ, ਇਹ ਨਿਰਾਕਾਰੀ ਦੁਨੀਆ ਦੀ ਲੜਾਈ ਹੈ। ਇਹ ਜਿਹੜੇ ਦੋ ਇਕੱਠੇ ਹੁੰਦੇ ਨੇ, ਮਧੂ ਕੈਟਭ, ਚੰਡ ਔਰ ਮੁੰਡ,
ਸੁੰਭ ਨਿਸੁੰਭ,
ਸੁੰਭ ਨਿਸੁੰਭ, ਇਹ ਦੋ ਇਕੱਠੇ ਜਿਹੜੇ ਆਉਂਦੇ ਨੇ ਨਾ,
ਵੰਚਿਤ ਵਾਸਤੇ
ਇਹ ਦੋਏ ਆਤਮਾ ਵਾਸਤੇ ਆਉਂਦੇ ਨੇ। ਜਦ ਕੱਲਾ ਕੱਲਾ ਹੁੰਦਾ, ਉਹ ਵਿਕਾਰਾਂ ਵਾਸਤੇ ਆਉਂਦਾ। ਜੇ ਭਰਮ ਵਾਸਤੇ ਆਇਆ ਹੈ ਰਕਤ ਬੀਜ, ਜਿਹਦੀ ਰਕਤ ਦੀ ਇੱਕ ਬੂੰਦ ਤੋਂ ਉਹੋ ਜਿਹਾ ਹੀ ਰਾਖਸ਼ ਪੈਦਾ ਹੋ ਜਾਵੇ, ਇੱਕ ਭਰਮ ਦੇ ਕਿਣਕੇ ਤੋਂ ਓਡਾ ਹੀ ਭਰਮ ਪੈਦਾ ਹੋ ਜਾਵੇ, ਹੋ ਜਾਂਦਾ। ਇੱਕ ਡ੍ਰੌਪ ਖੂਨ ਦਾ ਡਿੱਗ ਪਵੇ, ਓਡਾ ਹੀ ਰਾਖਸ਼ ਪੈਦਾ ਹੋ ਗਿਆ। ਇੱਕ ਡ੍ਰੌਪ ਭਰਮ ਦਾ ਗਿਰ ਗਿਆ, ਓਡਾ ਹੀ ਭਰਮ ਖੜਾ ਹੋ ਗਿਆ ਗੁਰਮਤਿ ਦੇ ਖਿਲਾਫ। ਸਾਰਾ ਕੁਝ ਮੰਨੀ ਜਾਂਦੇ ਨੇ, ਇੱਕ ਗੱਲ ਤੇ ਅੜ ਜਾਵੇ, ਬਸ ਉਹ ਐਂਟੀ ਗੁਰਮਤਿ ਹੋ ਜਾਂਦਾ। ਜਿਵੇਂ ਉਹ ਜਿਹੜਾ ਸੀ ਜੰਮਣ ਮਰਨ ਨੂੰ ਜਿਹੜੇ ਨਹੀਂ ਮੰਨਦੇ, ਸਾਰੀ ਗੁਰਮਤਿ ਛੱਡਣੀ ਪੈ ਜਾਂਦੀ ਉਹਨਾਂ ਨੂੰ। ਜਿਹੜੇ ਕਹਿੰਦੇ ਜੰਮਣ ਮਰਨ ਹੈ ਨਹੀਂ, ਸਾਰੀ ਗੁਰਮਤਿ ਤੋਂ ਹੀ ਵਿਰੋਧ ਹੋ ਜਾਂਦੀ ਉਹਨਾਂ ਦੀ ਵਿਚਾਰਧਾਰਾ। ਗੱਲ ਇੱਕ ਨਹੀਂ ਮੰਨੀ ਸਿਰਫ ਉਹਨਾਂ ਜੰਮਣ ਮਰਨ, ਸਾਰੀ ਉਹ ਬਾਣੀ ਨਹੀਂ ਮੰਨਣੀ ਪੈਣੀ ਉਹਨਾਂ ਨੂੰ, ਸਾਰੀ ਤੋਂ ਵਿਰੋਧ ਹੋ ਜਾਣਗੇ। ਪਰ ਮੋਢੇ ਖੜਾ ਹੋ ਗਿਆ, ਓਡੀ ਅਗਿਆਨਤਾ ਛਾ ਗਈ। ਇਹ ਰਕਤ ਬੀਜ ਹੈ ਇਹਦਾ ਨਾਮ।
ਜਦੋਂ ਇੱਕ ਨਾਮ ਆਊਗਾ ਉਹ ਵਿਕਾਰ ਦਾ ਆਊਗਾ, ਜਦੋਂ ਦੋ ਆਉਣਗੇ ਤਾਂ ਇਹਦੇ ਚਿੱਤਰ ਮਨ ਦੇ ਆਉਣਗੇ, ਚੇਤਨ ਦੇ ਆਉਣਗੇ। ਉਹ ਚੇਤਨ ਹੈ, ਉਹ ਚੇਤਨ ਦੇ ਵਿਕਾਰ ਨੇ, ਐ ਆਊਗਾ ਇਹ। ਹਾਂਜੀ।
ਸਵਈਆ। ਆਦਿ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨਾਸਾ।
ਪਹਿਲਾਂ ਪਰਮੇਸ਼ਰ ਦੇ ਗੁਣ ਨੇ ਜਿਹਨੂੰ ਇੱਕ ਲਿਖਿਆ, ਇੱਕ ਓੰਕਾਰ ਲਿਖਿਆ ਨਾ, ਉਹਦੇ ਉਹੀ ਗੁਣ ਨੇ। ਉੱਥੇ ਤਾਂ ਦੱਸੇ ਹੋਏ ਨੇ ਹੋਰ। ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਨੇ? ਇੱਕ ਓੰਕਾਰ, ਇੱਕ ਨੂੰ ਆਪਾਂ ਪਾਸੇ ਕਰ ਲਈ, ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਕਿਹਦੇ ਨੇ? ਇਹ ਅਕਾਲ ਦੇ ਗੁਣ ਨੇ, ਗੁਰੂ ਦੇ ਗੁਣ ਨੇ। ਗੁਰੂ ਦੇ, ਗੁਰੂ ਹਮੇਸ਼ਾ ਰਹਿੰਦਾ। ਆਦਿ ਅੰਤ ਏਕੈ ਅਵਤਾਰਾ, ਅਵਤਾਰ ਜ਼ਰੂਰ ਲੈਂਦਾ ਉਹ। ਆਦਿ ਅੰਤ ਏਕਾ ਹੁੰਦਾ, ਏਕਾ ਹੁੰਦਾ। ਆਦਿ ਔਰ ਅੰਤ ਵਿੱਚ ਇੱਕ ਹੁੰਦਾ, ਵਿਚਾਲੇ ਅਵਤਾਰ ਲੈ ਲੈਂਦਾ ਉਹ। ਆਦਿ ਅੰਤ ਦੇ ਜਾਂ ਸ੍ਰਿਸ਼ਟੀ ਹੈ ਜਦੇ ਅਵਤਾਰ ਹੁੰਦਾ ਉਹਦਾ, ਜਾਂ ਸ੍ਰਿਸ਼ਟੀ ਨਹੀਂ ਹੈ ਫਿਰ ਅਵਤਾਰ ਨਹੀਂ ਹੁੰਦਾ। ਅਵਤਾਰ ਕਹਿੰਦੇ ਦੇਹ ਧਾਰਨ ਕਰਨ ਨੂੰ, ਸਰੀਰ ਧਾਰਨ ਕਰਨ ਨੂੰ। ਉਹਦਾ ਵੀ ਸਰੀਰ ਹੁੰਦਾ, ਉਹਦੀ ਵੀ ਮੂਰਤ ਹੁੰਦੀ ਹੈ। ਜਦ ਸ੍ਰਿਸ਼ਟੀ ਪੈਦਾ ਹੁੰਦੀ ਹੈ ਤਾਂ ਅਕਾਲ ਦੀ ਵੀ ਮੂਰਤ ਹੁੰਦੀ ਹੈ, ਉਹਦਾ ਨਾਮ ਹੈ ਅਕਾਲ ਮੂਰਤ। ਅਕਾਲ ਮੂਰਤੀਮਾਨ ਹੋ ਜਾਂਦਾ ਹੈ, ਪਾਣੀ 'ਚ ਲਹਿਰ ਪੈਦਾ ਹੋ ਜਾਂਦੀ ਹੈ। ਰਹਿੰਦਾ ਅਜੂਨੀ ਹੈ, ਫਿਰ ਵੀ ਅਜੂਨੀ ਰਹਿੰਦਾ। ਅਕਾਲ ਮੂਰਤ ਹੁੰਦਾ ਹੋਇਆ ਵੀ ਅਜੂਨੀ ਹੈ, ਯਾਨੀ ਪੰਜ ਤੱਤਾਂ ਦਾ ਸਰੀਰ ਧਾਰਨ ਨਹੀਂ ਕਰਦਾ, ਪੰਜ ਤੱਤ ਦਾ ਸਰੀਰ ਨਹੀਂ ਹੁੰਦਾ। ਬੰਦ ਕਰ ਦਿਓ।
ਸਵਈਆ। ਆਦਿ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨਾਸਾ।
ਆਦਿ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨਾਸਾ। ਇਹ ਅੱਠੇ ਹੀ ਗੱਲਾਂ ਚੰਡੀ ਨਾਲ ਜੁੜੀਆਂ ਹੋਈਆਂ ਨੇ। ਇਹ ਅੱਠੇ ਗੁਣ ਉਹ ਤੋਂ ਜੋ ਪੈਦਾ ਹੋਈ ਹੈ ਚੀਜ਼ ਨਾ, ਉਹਦਾ ਦੂਆ ਰੂਪ, ਉਹਦੀ ਜਿਹੜੀ ਮੂਰਤੀ ਹੈ ਅਕਾਲ ਮੂਰਤ। ਅੱਠੇ ਇਹ ਲੱਛਣ ਉਹ ਮੂਰਤੀ ਦੇ ਨੇ, ਉਹ ਅਕਾਲ ਦੇ ਅੱਠ ਲੱਛਣ ਉਹ ਨੇ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ।
ਸੈਭੰ।
ਜਿਹੜੀ ਮੂਰਤ ਅਕਾਲ ਮੂਰਤ ਹੈ, ਇਹ ਮੂਰਤੀ ਹੈ ਅਕਾਲ ਦੀ। ਉਹ ਇਹਨਾਂ ਨੇ ਮੂਰਤੀ ਬਣਾ ਲਈ ਪੱਥਰ ਦੀ, ਦਫਾ ਹੋਣਿਆਂ ਨੇ।
ਮੂਰਤੀ ਤਾਂ ਹੈ ਇਹ, ਪਰ ਇਹੋ ਜਿਹੀ ਮੂਰਤੀ ਨਹੀਂ ਜਿਹੜੀ ਅੱਖ ਨੂੰ ਦਿਖੇ। ਅਕਾਲ ਮੂਰਤੀ ਹੈ, ਪੱਥਰ ਦੀ ਮੂਰਤੀ ਨਹੀਂ ਹੈ। ਫਿਰ ਮਾਤ ਕਿਹਾ ਹੋਇਆ, ਜੱਗ ਮਾਤ, ਇਹਨਾਂ ਨੇ ਆਪਣੀ ਮਾਂ ਰੱਖ ਲਿਆ ਉੱਥੇ। ਦੋ ਚੀਜ਼ਾਂ ਬਣਾ ਲਈਆਂ, ਇੱਕ ਤਾਂ ਮਾਂ ਆਪਣੀ ਬੰਦੇ ਦੀ, ਇੱਕ ਮੂਰਤੀ, ਉਹ ਮਾਂ ਜਨਾਨੀ ਦੀ ਮੂਰਤੀ ਬਣਾਤੀ। ਜੇ ਹੁਣ ਗਲਤੀ ਕਿਸੇ ਤੇ ਹੋ ਗਈ, ਸੁਧਾਰੀ ਵੀ ਤਾਂ ਜਾ ਸਕਦੀ ਹੈ। ਸਿਆਣੇ ਬੰਦੇ ਗਲਤੀ ਨੂੰ ਸੁਧਾਰਦੇ ਹੁੰਦੇ ਨੇ। ਗੁਰੂ ਕਹਿੰਦੇ ਕੀ ਕੀਤਾ? ਸੋਧੇ ਸਿਮਰਤ ਸ਼ਾਸਤਰ ਸਗਲ। ਉਹ ਜੇ ਗਲਤੀਆਂ ਹੋਈਆਂ ਸੀ ਵਿਦਵਾਨਾਂ ਨੇ, ਚਾਹੇ ਜਾਣ ਕੇ ਕੀਤੀਆਂ ਚਾਹੇ ਹੋ ਗਈਆਂ, ਉਹ ਤਾਂ ਜਾਣ ਕੇ ਕੀਤੀਆਂ ਮੰਨਦਾ ਕਬੀਰ। ਆਦਿ ਗੁਰੂ ਗ੍ਰੰਥ ਸਾਹਿਬ ਚ ਕਬੀਰ ਜਾਣ ਕੇ ਮੰਨਦਾ। ਕਦ ਹੋਈਆਂ ਨੇ? ਜਦ ਸਿਮਰਤੀਆਂ ਸ਼ਾਸਤਰ ਲਿਖੇ ਨੇ ਨਾ ਰਿਸ਼ੀਆਂ ਮੁਨੀਆਂ ਨੇ, ਇਹ ਰਾਜਿਆਂ ਨੇ ਲਿਖਾਏ ਨੇ। ਜਿਵੇਂ ਸਾਡੇ ਇਤਿਹਾਸ ਲਿਖਾਇਆ ਰਾਜਿਆਂ ਨੇ, ਲਿਖਾਇਆ ਨਾ, ਜਾਂ ਰਾਜ ਹੋ ਗਿਆ ਸਿੱਖਾਂ ਦਾ, ਜਾਣ ਬੁੱਝ ਕੇ ਗੁਰਮਤਿ ਦੇ ਖਿਲਾਫ ਲਿਖਾਇਆ। ਪੰਡਤਾਂ ਨੇ ਰਾਏ ਦਿੱਤੀ ਹੈ ਬਈ ਇਹ ਵੇਦ ਨੇ ਨਹੀਂ ਚੱਲਣ ਦੇਣਾ ਤੁਹਾਨੂੰ, ਇਹ ਵੇਦ ਹੈ, ਇਹ ਵੇਦ ਬਾਣੀ ਨੇ ਨਹੀਂ ਰਾਜ ਕਰਨ ਦੇਣਾ, ਇਹ ਤਾਂ ਰਾਜ ਦੇ ਖਿਲਾਫ ਹੈ। ਜੇ ਰਾਜ ਕਰਨਾ ਤਾਂ ਸ਼ਾਸਤਰ ਇਹੋ ਜਿਹੇ ਲਿਖ ਲਓ ਜਿਹੇ ਜਿਹੇ ਸਾਡੇ ਨੇ, ਇਤਿਹਾਸ ਲਿਖ ਲਓ। ਉਹ ਇਤਿਹਾਸ ਲਿਖਾਤਾ, ਉਹਦਾ ਹੀ ਪ੍ਰਚਾਰ ਹੁੰਦਾ, ਗੁਰਮਤਿ ਛਡਾਤੀ। ਇਹ ਜਾਣ ਬੁੱਝ ਕੇ ਕੀਤਾ ਹੋਇਆ ਕੰਮ ਹੈ। ਅਸੀਂ ਇਹਨੂੰ ਸੁਧਾਰ ਰਹੇ ਹਾਂ। ਪਹਿਲਾਂ ਸੁਧਾਰਿਆ ਗੁਰੂ ਨੇ ਕਿਹਾ ਨਾ, ਫਿਰ ਜਿਨ੍ਹਾਂ ਨੇ ਰਾਜ ਕੀਤਾ ਉਹਨਾਂ ਨੇ ਵਿਗਾੜਤਾ, ਹੁਣ ਸਾਨੂੰ ਸੁਧਾਰਨਾ ਪੈ ਰਿਹਾ। ਗੁਰਬਾਣੀ ਚ ਉਹੀ ਕੁਝ ਲਿਖਿਆ ਹੋਇਆ, ਉੱਥੇ ਨਹੀਂ ਵਿਗੜਿਆ, ਅਰਥ ਕਰਨ ਲੱਗਿਆ ਨੇ ਵਿਗਾੜਤਾ, ਇਤਿਹਾਸ ਰੱਖ ਕੇ।